ਸ਼ਲੋਕ ਮਹੱਲਾ ਪੰਜਵਾਂ। ਕਿਲਵਿਖ ਸਭੈ ਉਤਰਨ ਨਿਤ ਨਿਤ ਗੁਣ ਗਾਓ, ਕੋਟ ਕਲੇਸ਼ਾਂ ਊਪਜੈ Nanak ਬਿਸਰੈ ਨਾਉ।
ਫਿਰ ਵੇਖ ਸਭੇ ਉਤਰਨ ਨੂੰ ਨੀਤ ਨੀਤ ਗੁਣ ਗਾਉ, ਕਿਆ ਨਿਤ ਨਿਤ ਉਹਦੇ ਗੁਣ ਗਾਉਣਾ, ਉਹਦਾ ਜਸ ਕਰਨ। ਇੱਕੋ ਸਾਡਾ ਜਸ ਕਰਨ ਨੂੰ ਕਿਹਾ ਹੋਇਆ। ਜਸ ਇੱਕ ਸ਼ਬਦ ਨਹੀਂ, ਜਸ ਬਹੁ ਬਚਨ, ਜਸ ਹੁੰਦਾ ਗੁਣ ਗਾਇਨ, ਤਰ੍ਹਾਂ ਤਰ੍ਹਾਂ ਦੇ ਉਹਦੇ ਗੁਣ ਬੇਅੰਤ ਨੇ।
ਠੀਕ ਹੈ ਜੀ।
ਬੇਅੰਤ ਗੁਣਾਂ ਦਾ ਉਚਾਰਨ ਕਰਨਾ ਹੀ ਗੁਣ ਨਾਮ ਜਪਣਾ।
ਗੁਣ ਬਹੁ ਵਚਨ।
ਗੁਣ ਤਾਂ ਇੱਕ ਨਹੀਂ ਹੈ ਉਹਦਾ, ਇੱਕ ਗੁਣ ਨੂੰ ਲੈ ਕੇ ਰੈਪੀਟੀਸ਼ਨ ਨਹੀਂ ਕਰਨੀ।
ਹਾਂਜੀ
ਜਿੰਨੇ ਗੁਣ ਨੇ ਸਾਰੇ ਬਾਰ-ਬਾਰ ਉਚਾਰਨ ਕਰਨੇ ਨੇ, ਬਾਰ-ਬਾਰ ਉਚਾਰਨ ਕਰਨੇ, ਨਵੇਂ ਤੇ ਨਵੇਂ ਗੁਣ ਉਚਾਰਨ ਕਰਨੇ, ਇਹਨੂੰ ਗੁਣ ਗਾਇਨ ਕਹਿੰਦੇ ਨੇ। ਕਿਲਵਿਖ, ਜਿਹੜੇ ਕਿਲਵਿਖ ਨੇ ਨਾ ਮਾਇਆ ਦੇ, ਮਾਇਆ ਕਰਕੇ ਸਾਡੇ ਅੰਦਰ ਜਿਹੜੀਆਂ ਚੋਭਾਂ ਨੇ ਮਾਇਆ ਦੀ, ਦੁੱਖ ਨੇ, ਵੀ ਆਹ ਕੰਮ ਬਣਿਆ ਨਹੀਂ, ਆਹ ਕਿਉਂ ਨਹੀਂ ਬਣਿਆ, ਕਿਉਂ ਵਿਗੜ ਗਿਆ, ਇਹ ਸਾਰੇ ਨਿਤ ਗੁਣ ਗਾਉਣ ਨਾਲ ਇਹ ਉੱਤਰ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਹਾਂਜੀ।
ਇਹਨਾਂ ਦਾ ਅਸਰ ਹੀ ਨਹੀਂ ਹੁੰਦਾ, ਇਹ ਬੇਅਸਰ ਹੋ ਜਾਂਦੇ ਨੇ ਕਿਲਵਿਖ।
ਕੋਟ ਕਲੇਸ਼ਾਂ ਊਪਜੈ Nanak ਬਿਸਰੈ ਨਾਉ।
ਜਿਹੜੇ ਕਰੋੜਾਂ ਹੀ ਕਲੇਸ਼ ਨੇ, ਆਹ ਦੇਖ ਕਰੋੜਾਂ ਹੀ ਆ ਗਏ ਨਾ ਔਗਣ ਕਲੇਸ਼,
ਹਾਂਜੀ। ਊਪਜੈ। ਹਾਂਜੀ।
Nanak ਵਿਸਰੇ ਨੂੰ ਜੇ ਉਹ ਵਿਸਰ ਜਾਏ, ਉਹ ਕਰੋੜਾਂ ਹੀ ਫੇਰ ਵਿਘਨ ਪੈਦਾ ਹੋ ਜਾਂਦੇ ਨੇ, ਕਲੇਸ਼ ਵਿਸਰ ਦੇ ਸਾਰ ਪੈਦਾ ਹੋ ਜਾਂਦੇ ਨੇ।
ਠੀਕ ਹੈ ਜੀ। ਨਾਉ ਤਾਂ ਭਾਵ ਵੀ ਗੁਣ ਬਣਦਾ ਜੀ ਫਿਰ।
ਉਹਦਾ ਬਾਪ ਜਸ ਗਿਆਨ, ਉਹਦਾ ਗਿਆਨ ਵਿਸਰ ਜਾਏ, ਜਸ ਵਿਸਰ ਜਾਏ।
ਮਹੱਲਾ ਪੰਜਵਾਂ। Nanak ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ ਖਿਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੈ ਹੋਵੈ ਮੁਕਤ।
Nanak ਸਤਿਗੁਰ ਭੇਟੀਐ ਪੂਰੀ ਹੋਵੇ ਜੁਗਤ। Nanak ਕਹਿੰਦਾ ਜੇ ਸਤਿਗੁਰ ਮਿਲ ਜਵੇ ਨਾ, ਸਤਿਗੁਰ ਤੇ ਖਾਲੀ ਕੋਈ ਨਹੀਂ, ਅੰਦਰ ਅੰਤਰ ਆਤਮਾ ਜੇ ਮਿਲ ਜਵੇ, ਪੂਰੀ ਹੋਵੇ ਜੁਗਤ। ਬਸ ਜਿਹੜੀ ਜੁਗਤੀ ਹੈ ਨਾ, ਜੁਗਤੀ ਪੂਰੀ ਹੋ ਲਈ। ਇਹ ਜੁਗਤੀ ਸੀ,
ਠੀਕ ਹੈ ਜੀ। ਸਤਿਗੁਰ ਨੂੰ ਭੇਟਣਾ।
ਬਸ ਜੁਗਤੀ ਪੂਰੀ ਹੋ ਲਈ, ਕੰਮ ਪੂਰਾ ਹੋ ਲਿਆ। ਹਸੰਦਿਆਂ ਖਿਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਘਰ ਵਿੱਚ ਰਹਿੰਦੇ ਹੀ ਮੁਕਤ ਹੈ ਉਹ, ਜਿਉਂਦਾ ਹੀ ਮੁਕਤ ਹੈ। ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇਹ ਮੁਕਤ ਹੈ। ਉਹ ਉਵੇਂ ਖਾਂਦਾ ਪੀਂਦਾ ਰਹਿੰਦਾ, ਉਹ ਉਵੇਂ ਹੱਸਦਾ ਖੇਡਦਾ ਰਹਿੰਦਾ।
ਠੀਕ ਹੈ ਜੀ। ਪਰ ਅੰਦਰੋਂ ਅੰਦਰ ਉਹ ਆਪਣੇ ਜਿਹੜਾ ਪਿਛਲਾ ਸ਼ਲੋਕ ਦਿਨ ਰਾਤ ਰਹਾ ਕਰ ਜੋੜੀਏ, ਇੱਥੇ ਫਿਰ ਖੰਡਨ ਹੋ ਜਾਂਦਾ ਜੇ ਆਪਾਂ ਹੱਥ ਜੋੜ ਕੇ ਖੜੇ ਰਹੀਏ। ਕਿਵੇਂ ਹੱਸਾਂਗੇ, ਕਿਵੇਂ ਖੇਲਾਂਗੇ, ਕਿਵੇਂ ਪਾਵਾਂਗੇ, ਕਿਵੇਂ ਖਾਵਾਂਗੇ।
ਬਿਲਕੁਲ ਸਭ ਕੁਝ ਕਿਹਾ ਹੋਇਆ।
ਠੀਕ ਹੈ।
ਗੋਦੜੀ ਉਹ ਸ਼ਰਮ ਦੀ ਐਡੀ ਮੋਟੀ ਲੈ ਲਈ, ਥੱਲੇ ਅਸਲ ਸੁਣਿਆ ਹੀ ਨਹੀਂ। 7 ਗਜ ਉੱਚੀ ਰਜਾਈ ਹੈ, 7 ਗਜ ਰੂਮ ਹੈ ਇਹਨਾਂ ਦੀ ਰਜਾਈ 'ਚ।
ਥੱਲੇ ਨੇ ਢਕੇ ਹੋਏ, ਉੱਥੇ ਬਾਣੀ ਸੁਣਦੀ ਹੋਣੀ ਇਹਨਾਂ ਨੂੰ। ਆ ਜਿਹੜਾ ਸਰੀਰ ਹੈ ਸੱਤ ਧਾਤਾਂ ਦਾ, ਸੱਤ ਰਜ ਰੂਹ ਹੈ ਚ, ਇਹਦੇ ਵਿੱਚ ਕਿੱਥੇ ਸੁਣਦੀ ਹੈ? ਅਸ਼ਟ ਧਾਤ ਕੀ ਕਾਇਆ ਸੱਤੇ ਲਾ ਕੇ ਬਾਹਰ ਮਾਰੀ, ਰਜਾਈ ਲਾ ਕੇ ਪਰੇ ਮਾਰੀ। ਅਸ਼ਟ ਧਾਤ ਕੀ ਕਾਇਆ ਦਾ ਰਜਾਈ ਥੱਲੇ ਢਕੀ ਹੋਈ ਸੀ, ਜਾਂ ਮਾਰੀ ਚੱਕ ਰਜਾਈ ਪਰੇ, ਸਭ ਕੁਝ ਹੋਣ ਲੱਗ ਗਿਆ ਬਿਨਾਂ ਕਰਨਾ ਤੇ
ਠੀਕ ਹੈ ਜੀ। ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ।
ਖਾਵੰਦਿਆਂ ਵਿੱਚ ਹੋਵੇ ਮੁਕਤ। ਉਹ ਵਰਤ ਨਹੀਂ ਰੱਖਣ ਦੀ ਲੋੜ, ਫਿਰ ਖਾਵੰਦਿਆਂ ਵਰਤ ਰੱਖ ਲੈਂਦੇ ਨੇ।
ਪੌੜੀ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ, ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ।
ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਉਹ ਸਤਿਗੁਰ ਧੰਨ ਧੰਨ, ਸਤਿਗੁਰ ਦਾ ਇੱਥੇ ਅਰਥ ਸੱਚ ਦਾ ਗਿਆਨ, ਸੱਚ ਦਾ ਗਿਆਨ ਚੇਤਨ ਆਦਮੀ ਦੀ ਗੱਲ ਨਹੀਂ ਹੈ। ਜੇ ਚੇਤਨ ਆਦਮੀ ਦੀ ਗੱਲ ਵੀ ਹੈ ਤਾਂ ਗਿਆਨ ਨਹੀਂ ਤੋੜਿਆ ਉਹਦੇ ਨੇ।
ਹਾਂਜੀ।
ਆਪ ਤਾਂ ਨਹੀਂ ਤੋੜ ਸਕਦਾ ਉਹ। ਉਹਨੇ ਉਪਦੇਸ਼ ਕੀਤਾ, ਉਪਦੇਸ਼ ਨਹੀਂ ਤੋੜਿਆ ਫਿਰ ਵੀ ਉਹ ਵੀ ਉਹਦਾ ਹੀ ਟੁੱਟਿਆ ਜਿਹਦੇ ਸਮਝ ਆ ਗਿਆ।
ਹਾਂਜੀ।
ਸੋ ਸਤਿਗੁਰ ਧੰਨ ਧੰਨ ਜਿਨ ਭਰਮਗੜ ਤੋੜਿਆ, ਜਿਹਨੇ ਭਰਮਗੜ ਤੋੜ ਦਿੱਤਾ ਉਹ ਸਤਿਗੁਰ ਧੰਨ ਧੰਨ। ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ, ਉਹ ਸਤਿਗੁਰ ਤੇ ਕੁਰਬਾਨ ਜਾਂਦੇ ਬਲਿਹਾਰ ਜਾਂਦੇ ਜਿਨ ਹਰ ਸਿਉ ਜੋੜਿਆ, ਜਿਹਨੇ ਆਪਣੇ ਮੂਲ ਨਾਲ ਜੋੜਤਾ, ਹਰ ਆਪਣਾ ਹੀ ਮੂਲ ਹੈ।
ਨਾਮ ਨਿਧਾਨ ਅਖੁੱਟ ਗੁਰ ਦੇਈ ਦਾਰੂਓ, ਮਹਾ ਰੋਗ ਬਿਕਰਾਲ ਤਿਨੈ ਬਿਦਾਰੂਓ।
ਨਾਮ ਨਿਧਾਨ ਅਖੁੱਟ ਗੁਰ ਦੇਈ ਦਾਰੂ ਓ। ਨਾਮ ਨਿਧਾਨ ਅਖੁੱਟ, ਨਾਮ ਨਿਧਾਨ ਅਖੁੱਟ ਹੈ। ਇਹ ਖੋਟਾ ਨਹੀਂ ਹੁੰਦਾ, ਐਕਸਪਾਇਰ ਨਹੀਂ ਹੁੰਦਾ। ਅਖੁੱਟ ਕਹਿੰਦੇ ਜਿਹਦੀ ਐਕਸਪਾਇਰੀ ਹੋਵੇ, ਐਸੀ ਦਵਾਈ ਐਕਸਪਾਇਰੀ ਹੁੰਦੀ ਉਹਦੀ ਇਹਦੀ। ਅਖੁੱਟ ਗੁਰਦੇਈ ਦਾਰੂ, ਐਸੀ ਦਾਰੂ ਦਿੱਤੀ ਹੈ ਅਖੁੱਟ ਹੈ, ਇਹਦੀ ਐਕਸਪਾਇਰੀ ਹੋਈ ਨਹੀਂ। ਚਾਹੇ ਲੱਖ ਸਾਲ ਬਾਅਦ ਕਿਸੇ ਨੂੰ ਦੇ ਦਿਓ, ਇਹ ਜਿਹੀ ਹੈ ਅਮਰ ਹੈ ਨਾ।
ਮਹਾ ਰੋਗ ਬਿਕਰਾਲ ਤਿਨੈ ਬਿਦਾਰੂਓ।
ਰੋਗ ਸੀ ਨਾ ਜਿਹੜੇ ਵਿਕਰਾਲ ਮਹਾਰੋਗ ਸੀ, ਸਾਰਿਆਂ ਦਾ ਨਾਸ਼ ਕਰਤਾ, ਸਾਰੇ ਦੂਰ ਕਰਤੇ, ਸਾਰਿਆਂ ਤੋਂ ਖਹਿੜਾ ਛੁਡਾਤਾ।
ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ, ਜਿੱਤਾ ਜਨਮ ਅਪਾਰ ਆਪ ਪਛਾਨਿਆ।
ਪਾਇਆ ਨਾਮ ਨਿਧਾਨ ਬਹੁਤ ਖਜ਼ਾਨੇ, ਨਾਮ ਨਿਧਾਨ ਕਿੰਨਾ ਪਾ ਲਿਆ, ਬਹੁਤ ਬੜੇ ਬੜੇ ਖਜ਼ਾਨੇ ਪਾ ਲਏ। ਕਿੰਨੇ ਖਜ਼ਾਨੇ, ਕੋਈ ਗਿਣਤੀ ਹੋਈ ਨਹੀਂ ਖਜ਼ਾਨਿਆਂ ਦੀ, ਇੰਨੇ ਖਜ਼ਾਨੇ ਨੇ ਨਾਮ ਨਿਧਾਨ। ਚਿੱਤਾ ਜਨਮ ਅਪਾਰ ਆਪ ਪਛਾਨੇ, ਜਨਮ ਅਪਾਰ ਮਿਲ ਗਿਆ, ਚਿੱਤਾ ਜਨਮ ਅਪਾਰ। ਜਨਮ ਪਦਾਰਥ ਜਿੱਤ ਲਿਆ, ਜਨਮ ਪਦਾਰਥ ਚੌਥਾ ਪਦਾਰਥ ਜਿੱਤ ਲਿਆ, ਚੌਥਾ ਪਦਾਰਥ ਜਿੱਤ ਲਿਆ ਜਨਮ ਅਪਾਰ।
ਹਾਂਜੀ। ਜਨਮ।
ਪਾਰ ਜਨਮ ਉਹਨੂੰ ਕਹਿੰਦੇ ਨੇ ਜਿਹਦੇ ਬਾਅਦ ਮਰਨਾ ਹੀ ਨਹੀਂ ਹੈ। ਸਦ ਜੀਵਨ ਚੌਥਾ ਪਦਾਰਥ, ਹਾਂ, ਜਿੱਤਾ ਜਨਮ ਅਪਾਰ ਆਪ ਪਛਾਣ ਲਿਆ, ਆਪਣਾ ਆਪ ਜਾਂ ਪਛਾਣ ਲਿਆ, ਇਹੀ ਜਨਮ ਅਪਾਰ ਪਾਇਆ, ਇਹੀ ਜਿੱਤਿਆ, ਆਪਣਾ ਆਪ ਪਛਾਣਿਆ। ਕਿਸੇ Guru ਦਾ ਮਿਲਾਪ, ਕਿਸੇ ਪਰਮੇਸ਼ਰ ਦਾ ਮਿਲਾਪ, ਕਿਸੇ ਪਰਮੇਸ਼ਰ ਦੇ ਵਿੱਚ ਵਿਲੀਨਤਾ ਦੀ ਗੱਲ ਕਿਤੇ Gurbani ਚਾਹੁੰਦੀ ਹੈ?
ਨਹੀਂ, ਆਤਮ ਦਰਸ਼ਨ ਦੀ ਗੱਲ ਆਉਂਦੀ ਬਸ, ਇਹ ਆਤਮ ਦਰਸ਼ਨ ਹੀ ਹੈ।
ਜਿਹੜਾ ਕੀਤੇ ਹੋਏ ਅਰਥ ਨੇ ਸਾਡੇ, ਉਹ ਤਾਂ ਫਿਰ ਹਿੰਦੂ ਦਰਸ਼ਨ ਵੱਲ ਨੂੰ ਕਰਦੇ।
ਹਾਂ
ਜੋ ਸਾਨੂੰ ਅਰਥ ਮਿਲੇ ਨੇ ਉਹ ਤਾਂ ਹਿੰਦੂ ਵਾਲੇ ਅਰਥ ਕਰਕੇ ਦੇ ਦਿੱਤੇ ਸਾਨੂੰ। ਸਾਡੇ ਤਾਂ ਉਹ ਕਨਸੈਪਟ ਹੀ ਆਉਂਦਾ ਨਹੀਂ ਹੈ ਜਿਹੜਾ ਉਹ ਕਨਸੈਪਟ ਦੇ ਅਰਥ ਨੇ ਹਿੰਦੂ ਬਣਾਉਣੇ ਤੇ ਬਣਾਤੇ।
ਹਾਂਜੀ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ।
ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ, ਸਮਰੱਥ ਹੈ ਦੇਵ ਹੈ, ਉਹਦੇ ਗਿਆਨ ਦੀ ਮਹਿਮਾ ਨਹੀਂ ਕਹੀ ਜਾ ਸਕਦੀ। ਸਮਰੱਥ ਗੁਰਦੇਵ ਦੇ ਗੁਰਦੇਵ ਦੀ ਮਹਿਮਾ ਨਹੀਂ ਕਹੀ ਜਾ ਸਕਦੀ। ਕਿਉਂ ਹੁਣ ਸਮਰੱਥ ਕਾਹਦੇ ਹੋ ਗਿਆ? ਪਹਿਲਾਂ ਕਹਿੰਦੇ ਨਹੀਂ ਸਮਰੱਥ, ਗੁਰ ਤਾਂ ਪਹਿਲਾਂ ਵੀ ਸੀ। ਉਹ Gurbani ਦਾ ਗਿਆਨ ਸਮਝ ਆ ਗਿਆ ਹੁਣ ਤਾਂ ਸਮਰੱਥ ਹੋ ਗਿਆ। ਪਹਿਲਾਂ ਅਨਪੜ੍ਹ ਸੀ, ਹੁਣ ਪੜ੍ਹ ਗਿਆ, ਹੁਣ ਸਿੱਖ ਬਣ ਗਿਆ, ਸਿੱਖਿਆ ਲੈ ਲਈ ਗੁਰ ਕੀ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਗੁਰ ਕੀ ਹੈ? ਪਾਰ ਬ੍ਰਹਮ। ਇਹ ਗੁਰੇ ਪਾਰ ਬ੍ਰਹਮ ਬਣ ਗਿਆ, ਪਰਮੇਸ਼ਰ ਬਣ ਗਿਆ, ਅਪਰੰਪਰ ਬਣ ਗਿਆ, ਅਲੱਖ ਬਣ ਗਿਆ, ਅਭੇਵ ਬਣ ਗਿਆ। ਇਹ ਲੀਨ ਹੋ ਗਿਆ ਹੁਣ ਵਿੱਚ ਉਹਦੇ ਵਿੱਚ ਹੀ ਲੀਨ ਹੋ।
ਠੀਕ ਹੈ ਜੀ,
ਜਿਹੜਾ ਜਾਂ ਪਰਮੇਸ਼ਰ ਹੈ ਉਹ ਜਿਹਾ ਹੋ ਗਿਆ। ਇਹ ਲੱਭਦਾ ਹੀ ਨਹੀਂ ਵਿੱਚੋਂ ਹੁਣ ਉਹਦੇ। ਉਹ ਇਹ Nanak ਨੂੰ ਹੁਣ ਲੱਭਦੇ ਫਿਰਦੇ ਨੇ ਵਿੱਚੋਂ। ਉਹ Nanak ਦਾ ਆ ਅਵਸਥਾ Nanak ਦੀ ਹੈ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਉਹ ਤੇ ਪਤਾ ਨਹੀਂ ਕਿੰਨੇ ਕਹੇ ਜੇ ਬੈਠੇ ਨੇ ਵਿੱਚੇ ਉਹ ਹੈ।
ਠੀਕ ਹੈ।